ਤੜਕਸਾਰ ਚਾਰ ਵਜੇ ਜਲੰਧਰ ਦੇ ਵਿੱਚ ਦਰਅਸਲ ਇੱਕ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗ ਜਾਂਦੀ ਹੈ। ਹਾਲਾਂਕਿ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਉਸ ਵੇਲੇ ਜ਼ਰੂਰ ਦੱਸ ਦਿਖਾ ਸਕਦੇ ਆ। ਦਰਅਸਲ ਅੱਗ ਦੀਆਂ ਲਪਟਾਂ ਨੇ ਜਿਹੜੀਆਂ ਦੂਰ ਤੱਕ ਫੈਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਤਾਂ ਦਮਕਲ ਵਿਭਾਗ ਨੂੰ ਉਸ ਵੇਲੇ ਬੁਲਾ ਲਿਆ ਜਾਂਦਾ। ਦੱਸੀ ਕਿ ਫਾਇਰ ਬ੍ਰਿਗੇਡ ਦੀਆਂ ਪੰਜ ਗੱਡੀਆਂ ਮੌਕੇ ਤੇ ਪਹੁੰਚਦੀਆਂ ਨੇ, ਪੰਜ ਪਾਣੀ ਦੀਆਂ ਗੱਡੀਆਂ ਆ ਜਾਂਦੀਆਂ ਨੇ, ਪਰ ਫਿਰ ਵੀ ਅੱਗ ਤੇ ਬੜੀ ਮੁਸ਼ੱਕਤ ਤੋਂ ਬਾਅਦ ਜਿਹੜਾ ਕਾਬੂ ਪਾ ਲਿਆ ਜਾਂਦਾ। ਹਾਲਾਂਕਿ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਉਸ ਵੇਲੇ ਸਕਰੀਨ ਤੇ ਜ਼ਰੂਰ ਦਿਖਾ ਦਿੰਦੇ ਆ ਕਿ ਅੱਗ ਹੈ ਜਿਹੜੀ ਕਿਸ ਤਰੀਕੇ ਦੇ ਨਾਲ ਫੈਲੀ ਹੋਈ ਹੈ। ਅੱਗ ਦੀਆਂ ਲਪਟਾਂ ਨੇ ਜਿਹੜੀਆਂ ਅਸਮਾਨ ਨੂੰ ਛੂੰਹਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਦੱਸਦੇ ਕਿ ਜਲੰਧਰ ਦੇ ਇੰਡਸਟਰੀ ਏਰੀਆ ਦੇ ਵਿੱਚ ਪੈਂਦੇ ਇਸ ਫੈਕਟਰੀ ਨੂੰ ਅੱਗ ਲੱਗ ਜਾਂਦੀ ਹੈ। ਹਾਲਾਂਕਿ ਅੱਗ ਕਿਉਂ ਲੱਗੀ ਹੈ, ਇਸ ਦੀ ਕੋਈ ਅਧਿਕਾਰਿਕ ਤੌਰ ਤੇ ਪੁਸ਼ਟੀ ਨਹੀਂ ਹੋ ਰਹੀ ਹੈ, ਪਰ ਫਿਰ ਵੀ ਕਿਹਾ ਜਾ ਰਿਹਾ ਹੈ ਕਿ ਸ਼ਾਇਦ ਸ਼ਾਰਟ ਸਰਕਟ ਦੇ ਕਾਰਨ ਅੱਗ ਲੱਗ ਜਾਂਦੀ ਹੈ। ਤਾਂ ਬਿਲਕੁਲ ਇੱਕ ਘੰਟੇ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਸੀ, ਪਰ ਫਿਰ ਵੀ ਅੱਗ ਹੈ ਜਿਹੜੀ ਬੁਝਣ ਦਾ ਨਾਮ ਨਹੀਂ ਲੈ ਰਹੀ ਸੀ। ਤਾਂ ਬਿਲਕੁਲ ਉਸੇ ਵੇਲੇ ਜੇ ਗੱਲ ਕੀਤੀ ਜਾਵੇ ਜਲੰਧਰ ਦੀ, ਤਾਂ ਜਲੰਧਰ ਦੇ ਬਾਬਾ ਇੰਟਰਨੈਸ਼ਨਲ ਸਪੋਰਟਸ ਫੈਕਟਰੀ ਦੇ ਵਿੱਚ ਵੀ ਅੱਗ ਲੱਗ ਜਾਂਦੀ ਹੈ। ਜਲੰਧਰ ਦੇ ਵਿੱਚ ਇਸ ਵੇਲੇ ਦੋ ਫੈਕਟਰੀਆਂ 'ਚ ਭਿਆਨਕ ਅੱਗ ਲੱਗ ਜਾਂਦੀ ਹੈ, ਤਾਂ ਉਹਨਾਂ ਦੀਆਂ ਤਸਵੀਰਾਂ ਵੀ ਤੁਹਾਨੂੰ ਦਰਅਸਲ ਜ਼ਰੂਰ ਦਿਖਾ ਦਿੰਦੇ ਆ। ਤਾਂ ਪੰਜਾਬ ਦੇ ਜਲੰਧਰ ਦੇ ਲੈਦਰ ਕੰਪਲੈਕਸ ਦੇ ਵਿੱਚ ਸਥਿਤ ਬਾਬਾ ਇੰਟਰਨੈਸ਼ਨਲ ਸਪੋਰਟਸ ਫੈਕਟਰੀ ਦੇ ਵਿੱਚ ਵੀ ਅੱਗ ਲੱਗ ਜਾਂਦੀ ਹੈ। ਅੱਗ ਕਿਉਂ ਲੱਗੀ ਹੈ, ਇਸ ਦੇ ਕਾਰਨਾਂ ਦੀ ਵੀ ਹਜੇ ਕੋਈ ਪੁਸ਼ਟੀ ਨਹੀਂ ਹੋਈ ਹੈ। ਸ਼ਾਰਟ ਸਰਕਟ ਇਸ ਦਾ ਵੀ ਕਾਰਨ ਦੱਸਿਆ ਜਾ ਰਿਹਾ ਹੈ। ਫਿਲਹਾਲ ਗਰਮੀ ਜ਼ਿਆਦਾ ਹੋਣ ਕਰਕੇ ਸ਼ਾਇਦ ਇਹ ਜਿਹੜੀਆਂ ਅੱਗਾਂ ਲੱਗਣ ਦੇ ਮਾਮਲੇ ਸਾਹਮਣੇ ਆ ਰਹੇ ਨੇ। ਪਰ ਇੱਕ ਜਾਣਕਾਰੀ ਤੁਹਾਨੂੰ ਹੋਰ ਦੇ ਦਿੰਨੇ ਆ। ਦਰਅਸਲ ਬੀਤੇ ਦਿਨ ਐਤਵਾਰ ਦਾ ਦਿਨ ਸੀ, ਸੋ ਫੈਕਟਰੀਆਂ ਜਿਹੜੀਆਂ ਮੁਕੰਮਲ ਤੌਰ ਤੇ ਬੰਦ ਰਹੀਆਂ ਸੀ ਔਰ ਅੱਜ ਸਵੇਰੇ ਤੜਕਸਾਰ ਇਹ ਫੈਕਟਰੀਆਂ ਨੇ ਜਿਹੜੀਆਂ ਅੱਗ ਦੀ ਚਪੇਟ ਦੇ ਵਿੱਚ ਆ ਜਾਂਦੀਆਂ ਨੇ। ਤਾਂ ਉਹ ਇੱਕ ਵਾਰ ਮੌਕੇ ਦੀਆਂ ਤਸਵੀਰਾਂ ਦੇਖ ਲੈਂਦੇ ਹਾਂ।
ਨਹੀਂ ਸਰ, ਅੱਜ ਜਿਹੜੀ ਅੱਗ ਲੱਗੀ ਹੈ, ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ, ਕਿੰਨੇ ਕੁ ਵਜੇ ਦੀ ਕਾਲ ਸੀ?
ਉਹਨੂੰ ਸਾਨੂੰ ਚਾਰ ਵਜੇ ਪੱਚੀ ਮਿੰਟ ਤੇ ਕਾਲ ਆਈ ਹੈ ਤੇ ਆਪਾਂ ਉਹ ਗੱਡੀਆਂ ਮੌਕੇ ਤੇ ਭੇਜਤੀਆਂ ਸਾਰੀਆਂ, ਤੇ ਬਾਕੀ ਆਦਿਆਂ ਨੂੰ ਅੱਗ ਵੇਖੀ, ਅੱਗ ਬਹੁਤ ਮਚਣ ਡਈ।
ਹੂੰ।
ਤੇ ਸਾਨੂੰ ਇੱਦਾਂ ਪਤਾ ਲੱਗਾ ਵੀ ਜਦੋਂ ਚਾਰ ਵਜੇ ਪੱਚੀ ਮਿੰਟ ਤੇ ਕਾਲ ਆਈ, ਗਦਾਈਪੁਰ ਟਾਇਰਾਂ ਦੀ ਫੈਕਟਰੀ ਹੈ ਕੋਈ, ਉੱਥੇ ਅੱਗ ਲੱਗੀ ਆ।
ਹੂੰ।
ਅਸੀਂ ਮੌਕੇ ਤੇ ਪਹੁੰਚੇ, ਇੱਥੇ ਆ ਕੇ ਉਹਨਾਂ ਬੁਝਾਉਣਾ ਸ਼ੁਰੂ ਕਰਤਾ।
ਹੂੰ।
ਸਾਰੇ ਸਟੇਸ਼ਨ ਜਿੰਨੇ ਵੀ ਸਾਡੇ ਪੰਜ ਸਟੇਸ਼ਨ ਚੱਲਦੇ, ਪੰਜੇ ਸਟੇਸ਼ਨ ਆ ਗਏ। ਅ, ਆਪਣੇ ਸ਼ੀਤਲ ਫੈਬਰਿਕਸ ਦੇ ਉਹਨਾਂ ਦੀ ਵੀ ਗੱਡੀ ਆਈ ਤੇ ਆਪਾਂ ਸਾਰੇ ਰਲ ਮਿਲ ਕੇ ਅੱਗ ਨੂੰ ਬੁਝਾਉਣਾ ਸ਼ੁਰੂ ਕਰਤਾ।
ਹੂੰ।
ਹੁਣ ਅੱਗ ਤੇ ਕਾਬੂ ਹੀ ਆ, ਬਾਕੀ ਛਿੱਟ-ਪੁੱਟ ਹੈਗੀਆਂ ਅੱਗਾਂ ਥੋੜ੍ਹਾ ਜਿਹੜੀ ਅੱਗ ਦੱਬੀ ਹੋਈ ਆ, ਹੁਣ ਫੋਲ ਫੋਲ ਕੇ ਬੁਝਾਉਣ ਡੇ ਉਹਨੂੰ ਤੇ ਕੋਸ਼ਿਸ਼ ਕਰਦੇ ਵੀ ਬੁੱਝੇਗੀ, ਛੇਤੀ ਕਰ ਦਾਂਗੇ ਉਹਨੂੰ ਕਵਰ।
ਕਿੰਨਾ ਕੁ ਨੁਕਸਾਨ ਹੋਇਆ, ਕੋਈ ਜਾਨੀ ਨੁਕਸਾਨ?
ਨੁਕਸਾਨ, ਜਾਨੀ ਨੁਕਸਾਨ ਨਹੀਂ ਕੋਈ ਹੋਇਆ ਅਜੇ ਤੱਕ ਤਾਂ ਕੋਈ ਗੱਲਬਾਤ ਨਹੀਂ ਹੋਈ ਜਾਨੀ ਨੁਕਸਾਨ ਦੀ। ਤੇ ਬਾਕੀ ਜਿਹੜਾ ਦੂਜਾ ਨੁਕਸਾਨ ਹੈ ਉਹ ਮਾਲਕਾਂ ਨੂੰ ਪਤਾ ਹੋਊਗਾ ਕਿੰਨਾ ਕੁ ਹੋਇਆ।
ਕਾਰਨ ਕੀ ਰਹੇ ਅੱਗ ਲੱਗਣ?
ਕਾਰਨ ਦਾ ਨਹੀਂ ਕੋਈ ਪਤਾ ਲੱਗ ਸਕਿਆ, ਇਹ ਮਾਲਕਾਂ ਨੂੰ ਪਤਾ ਹੋਊਗਾ। ਅਸੀਂ ਕਿਹੜੇ ਮੌਕੇ ਤੇ ਹੈਗੇ ਸੀ ਇੱਥੇ।
ਤੇ ਅਚਾਨਕ ਸਵੇਰੇ ਅੱਠ ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਤੁਹਾਡੀ ਫੈਕਟਰੀ 'ਚ ਅੱਗ ਲੱਗ ਗਈ ਹੈ, ਪਰ ਅਜੇ ਕਾਰਨ ਨਹੀਂ ਪਤਾ ਲੱਗ ਸਕਿਆ ਲਾਇਆ ਕਿ ਅੱਗ ਕਿਸ ਤਰ੍ਹਾਂ ਲੱਗੀ ਹੈ। ਬਾਕੀ ਇਹ ਆ- ਪਰ ਪਰ ਇਹ ਫਾਇਰ ਬ੍ਰਿਗੇਡ ਵਾਲਿਆਂ ਨੇ ਇਮੀਡੀਏਟ ਐਕਸ਼ਨ ਲਿੱਤਾ, ਉਹ ਪਹੁੰਚ ਗਏ ਸੀ ਤੇ ਉਹਦੇ ਬਾਅਦ ਦਾ ਕੰਮ ਸ਼ੁਰੂ ਹੈਗਾ। ਅਜੇ ਅੰਦਰ ਜਾਣ ਦੀ ਸਾਨੂੰ ਕੋਈ ਪ੍ਰੋਸੈਸ ਨਹੀਂ ਹੈਗਾ ਜੇ ਪਤਾ ਲੱਗ ਨੁਕਸਾਨ ਕਿੰਨਾ ਹੈਗਾ।
ਆ ਫੈਕਟਰੀ ਦਾ ਕੀ ਨਾਮ ਹੈ?
ਬਾਬਾ ਇੰਟਰਨੈਸ਼ਨਲ।
ਕਿੰਨਾ ਕੁ ਨੁਕਸਾਨ ਹੋਇਆ ਜੇ ਗੱਲ?
ਅਜੇ ਕੁਛ ਨਹੀਂ ਦੱਸ ਸਕਦੇ, ਬਾਰੇ ਅੰਦਰ ਜਾਵਾਂਗੇ ਤਾਂ ਪਤਾ ਲੱਗੇਗਾ, ਸਾਰਾ ਸਟਾਕ ਹੀ ਅੰਦਰ ਹੈਗਾ ਸੀ।
ਕੋਈ ਕੰਮ ਕਰ ਰਹੇ ਸੀਗੇ ਜਦੋਂ ਬਚਾ, ਜਾਨੀ ਬਚਾ ਰਿਹਾ?
ਨਹੀਂ, ਕੋਈ ਬੰਦਾ ਨਹੀਂ ਕੰਮ ਜਾਨ ਨਹੀਂ ਬਚਾ ਰਿਹਾ।
ਆ ਤੁਹਾਨੂੰ ਇਨਫੋਰਮੇਸ਼ਨ ਕਿੱਦਾਂ ਮਿਲੀ ਹੈ?
ਸਾਡੇ ਨਾਲ ਦੇ ਪੜੋਸੀ ਹੈਗੇ ਆ, ਉਹਨਾਂ ਦੀ ਫੈਕਟਰੀ ਹੈਗੀ ਹੈ, ਉਹਨਾਂ ਨੇ ਇਨਫੋਰਮ ਕੀਤਾ।
ਹਲੇ ਫੈਕਟਰੀ ਤਾਂ ਸਵੇਰੇ ਖੁੱਲੀ ਨਹੀਂ ਸੀ।
ਫੈਕਟਰੀ ਖੁੱਲ੍ਹੀ ਨਹੀਂ ਸੀ।
ਹਾਂਜੀ ਰਮੇਸ਼ ਜੀ, ਕਿੱਦਾਂ ਸਾਰਾ
ਸਵੇਰੇ ਸਵੇਰੇ ਸ਼੍ਰੀ ਵਿਜੇ ਸ਼ਰਮਾ ਜੀ, ਜਿਨ੍ਹਾਂ ਦੀ ਇਹ ਫੈਕਟਰੀ ਹੈ ਤੇ ਲੈਦਰ ਕੰਪਲੈਕਸ ਜਿਹੜਾ ਸਪੋਰਟਸ ਕੰਪਲੈਕਸ ਜਾਣਿਆ ਜਾਂਦਾ ਹੈ, ਗੰਦੇ ਨਾਲੇ ਦੇ ਨਾਲ ਹੀ ਇਹਨਾਂ ਦੀ ਫੈਕਟਰੀ ਹੈ।
ਹਾਂਜੀ ਗੁਰੂ ਜੀ।
ਇਹਨਾਂ ਨੂੰ ਘਰ ਫੋਨ ਗਿਆ ਗੁਆਂਢੀਆਂ ਦਾ ਕਿ ਤੁਹਾਡੀ ਫੈਕਟਰੀ 'ਚੋਂ ਧੂੰਆਂ ਨਿਕਲਦਾ ਹੈ, ਭੱਜ ਕੇ ਆਏ ਤੇ ਇਹਨਾਂ ਨੇ ਮੈਨੂੰ ਵੀ ਦੱਸਿਆ ਆਂਦੇ ਅੰਦਰ ਰਸਤੇ 'ਚ ਫਾਇਰ ਬ੍ਰਿਗੇਡ ਨੂੰ ਵੀ ਫੋਨ ਬਰਾਬਰ ਕਰਤੇ। ਫਾਇਰ ਬ੍ਰਿਗੇਡ ਉਸ ਵੇਲੇ ਮੌਕੇ ਤੇ ਪਹੁੰਚ ਗਈ। ਫਾਇਰ ਬ੍ਰਿਗੇਡ ਆਪਣਾ ਕੰਮ ਕਰ ਰਹੀ, ਅੰਦਰ ਜਾਣ ਦੀ ਮਨਾਹੀ ਹੈ। ਹਲੇ ਫੈਕਟਰੀ ਖੁੱਲੀ ਨਹੀਂ ਸੀ, ਸ਼ੁਕਰ ਹੈ ਰੱਬ ਦਾ ਕਿ ਕੋਈ ਅੰਦਰ ਬੰਦਾ ਹੈ ਨਹੀਂ ਸੀ ਅੰਦਰ। ਹੁਣ ਸਿਰਫ ਫਾਇਰ ਬ੍ਰਿਗੇਡ ਵਾਲੇ ਉਹ ਆਪਣਾ ਕੰਮ ਕਰ ਰਹੇ ਆ।
ਤੇ ਡੇਢ ਘੰਟੇ ਦੇ ਕਰੀਬ ਹੋ ਚੱਲਿਆ ਅੱਗ ਲੱਗੀ ਨੂੰ, ਅਹ ਕਿੰਨਾ ਕੁ ਨੁਕਸਾਨ ਹੋ ਗਿਆ? ਕਿਉਂਕਿ ਅਹ ਹਜੇ ਧੂੰਆਂ ਕਾਫੀ ਜ਼ਿਆਦਾ ਹੈ,
ਕਿਉਂਕਿ ਦੱਸ ਨਹੀਂ ਸਕਦੇ ਵੀ ਅੱਗ ਕਿਹੜੇ ਕਿਹੜੇ ਪਾਸੇ ਅੰਦਰ ਚੱਲੀ ਹੈ, ਕਿਉਂਕਿ ਧੂੰਆਂ ਇੰਨਾ ਜ਼ਿਆਦਾ ਸੀ। ਫਾਇਰ ਬ੍ਰਿਗੇਡ ਵਾਲੇ ਬਰਾਬਰ ਤੇ ਪਹੁੰਚ ਗਏ, ਜਿੱਦਾਂ ਦਰਵਾਜ਼ੇ ਖੋਲੇ ਤੇ ਉਹਨਾਂ ਨੇ ਉਸੇ ਵੇਲੇ ਮੌਕਾ ਸੰਭਾਲ ਲਿਆ ਤੇ ਸਾਰਿਆਂ ਨੂੰ ਪਾਸੇ ਕਰ ਦਿੱਤਾ।
ਲਗਾਤਾਰ ਬਲਾਸਟ ਹੋ ਰਿਹਾ ਹੈ, ਤੁਸੀਂ ਵੀ ਆਵਾਜ਼ਾਂ ਸੁਣ ਰਹੇ ਹੋ।
ਉਹ ਅੰਦਰ ਜਿਹੜੀਆਂ ਪਲਾਸਟਿਕ ਦੀਆਂ ਕੋਈ ਕੈਨੀਆਂ ਵੀ ਇੱਥੇ ਬੰਦੀਆਂ ਖਾਲੀ ਉੱਤੇ ਢੱਕਣ ਲੱਗੇ ਹੁੰਦੇ, ਉਹਦੇ ਕਰਕੇ ਉਹ 'ਚ ਹਵਾ ਦਾ ਪ੍ਰੈਸ਼ਰ ਬਣਦਾ ਤੇ ਉਹਦੇ ਕਰਕੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਅੱਜ ਸਵੇਰੇ ਤੜਕਸਾਰ ਚਾਰ ਵਜੇ ਜਲੰਧਰ ਦੇ ਵਿੱਚ ਦਰਅਸਲ ਇੱਕ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗ ਜਾਂਦੀ ਹੈ। ਹਾਲਾਂਕਿ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਇਸ ਵੇਲੇ ਜ਼ਰੂਰ ਦੱਸ ਦਿਖਾ ਸਕਦੇ ਹਾਂ। ਦਰਅਸਲ ਅੱਗ ਦੀਆਂ ਲਪਟਾਂ ਨੇ ਜਿਹੜੀਆਂ ਦੂਰ ਤੱਕ ਫੈਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਤਾਂ ਦਮਕਲ ਵਿਭਾਗ ਨੂੰ ਉਸ ਵੇਲੇ ਬੁਲਾ ਲਿਆ ਜਾਂਦਾ। ਦੱਸੀ ਕਿ ਫਾਇਰ ਬ੍ਰਿਗੇਡ ਦੀਆਂ ਪੰਜ ਗੱਡੀਆਂ ਮੌਕੇ ਤੇ ਪਹੁੰਚਦੀਆਂ ਨੇ, ਪੰਜ ਪਾਣੀ ਦੀਆਂ ਗੱਡੀਆਂ ਆ ਜਾਂਦੀਆਂ ਨੇ, ਪਰ ਫਿਰ ਵੀ ਅੱਗ ਤੇ ਬੜੀ ਮੁਸ਼ੱਕਤ ਤੋਂ ਬਾਅਦ ਜਿਹੜਾ ਕਾਬੂ ਪਾ ਲਿਆ ਜਾਂਦਾ। ਹਾਲਾਂਕਿ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਉਸ ਵੇਲੇ ਸਕਰੀਨ ਤੇ ਜ਼ਰੂਰ ਦਿਖਾ ਦਿੰਦੇ ਆ ਕਿ ਅੱਗ ਹੈ ਜਿਹੜੀ ਕਿਸ ਤਰੀਕੇ ਦੇ ਨਾਲ ਫੈਲੀ ਹੋਈ ਹੈ। ਅੱਗ ਦੀਆਂ ਲਪਟਾਂ ਨੇ ਜਿਹੜੀਆਂ ਅਸਮਾਨ ਨੂੰ ਛੂੰਹਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਦੱਸਦੇ ਕਿ ਜਲੰਧਰ ਦੇ ਇੰਡਸਟਰੀ ਏਰੀਆ ਦੇ ਵਿੱਚ ਪੈਂਦੇ ਇਸ ਫੈਕਟਰੀ ਨੂੰ ਅੱਗ ਲੱਗ ਜਾਂਦੀ ਹੈ। ਹਾਲਾਂਕਿ ਅੱਗ ਕਿਉਂ ਲੱਗੀ ਹੈ, ਇਸ ਦੀ ਕੋਈ ਅਧਿਕਾਰਿਕ ਤੌਰ ਤੇ ਪੁਸ਼ਟੀ ਨਹੀਂ ਹੋ ਰਹੀ ਹੈ, ਪਰ ਫਿਰ ਵੀ ਕਿਹਾ ਜਾ ਰਿਹਾ ਹੈ ਕਿ ਸ਼ਾਇਦ ਸ਼ਾਰਟ ਸਰਕਟ ਦੇ ਕਾਰਨ ਅੱਗ ਲੱਗ ਜਾਂਦੀ ਹੈ। ਤਾਂ ਬਿਲਕੁਲ ਇੱਕ ਘੰਟੇ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਸੀ, ਪਰ ਫਿਰ ਵੀ ਅੱਗ ਹੈ ਜਿਹੜੀ ਬੁਝਣ ਦਾ ਨਾਮ ਨਹੀਂ ਲੈ ਰਹੀ ਸੀ। ਤਾਂ ਬਿਲਕੁਲ ਉਸੇ ਵੇਲੇ ਜੇ ਗੱਲ ਕੀਤੀ ਜਾਵੇ ਜਲੰਧਰ ਦੀ, ਤਾਂ ਜਲੰਧਰ ਦੇ ਬਾਬਾ ਇੰਟਰਨੈਸ਼ਨਲ ਸਪੋਰਟਸ ਫੈਕਟਰੀ ਦੇ ਵਿੱਚ ਵੀ ਅੱਗ ਲੱਗ ਜਾਂਦੀ ਹੈ। ਜਲੰਧਰ ਦੇ ਵਿੱਚ ਇਸ ਵੇਲੇ ਦੋ ਫੈਕਟਰੀਆਂ 'ਚ ਭਿਆਨਕ ਅੱਗ ਲੱਗ ਜਾਂਦੀ ਹੈ, ਤਾਂ ਉਹਨਾਂ ਦੀਆਂ ਤਸਵੀਰਾਂ ਵੀ ਤੁਹਾਨੂੰ ਦਰਅਸਲ ਜ਼ਰੂਰ ਦਿਖਾ ਦਿੰਦੇ ਆ। ਤਾਂ ਪੰਜਾਬ ਦੇ ਜਲੰਧਰ ਦੇ ਲੈਦਰ ਕੰਪਲੈਕਸ ਦੇ ਵਿੱਚ ਸਥਿਤ ਬਾਬਾ ਇੰਟਰਨੈਸ਼ਨਲ ਸਪੋਰਟਸ ਫੈਕਟਰੀ ਦੇ ਵਿੱਚ ਵੀ ਅੱਗ ਲੱਗ ਜਾਂਦੀ ਹੈ। ਅੱਗ ਕਿਉਂ ਲੱਗੀ ਹੈ, ਇਸ ਦੇ ਕਾਰਨਾਂ ਦੀ ਵੀ ਹਜੇ ਕੋਈ ਪੁਸ਼ਟੀ ਨਹੀਂ ਹੋਈ ਹੈ। ਸ਼ਾਰਟ ਸਰਕਟ ਇਸ ਦਾ ਵੀ ਕਾਰਨ ਦੱਸਿਆ ਜਾ ਰਿਹਾ। ਫਿਲਹਾਲ ਗਰਮੀ ਜ਼ਿਆਦਾ ਹੋਣ ਕਰਕੇ ਸ਼ਾਇਦ ਇਹ ਜਿਹੜੀਆਂ ਅੱਗਾਂ ਲੱਗਣ ਦੇ ਮਾਮਲੇ ਸਾਹਮਣੇ ਆ ਰਹੇ ਨੇ। ਪਰ ਇੱਕ ਜਾਣਕਾਰੀ ਤੁਹਾਨੂੰ ਹੋਰ ਦੇ ਦਿੰਨੇ ਆ। ਦਰਅਸਲ ਬੀਤੇ ਦਿਨ ਐਤਵਾਰ ਦਾ ਦਿਨ ਸੀ, ਸੋ ਫੈਕਟਰੀਆਂ ਜਿਹੜੀਆਂ ਮੁਕੰਮਲ ਤੌਰ ਤੇ ਬੰਦ ਰਹੀਆਂ ਸੀ ਔਰ ਅੱਜ ਸਵੇਰੇ ਤੜਕਸਾਰ ਇਹ ਫੈਕਟਰੀਆਂ ਨੇ ਜਿਹੜੀਆਂ ਅੱਗ ਦੀ ਚਪੇਟ ਦੇ ਵਿੱਚ ਆ ਜਾਂਦੀਆਂ ਨੇ। ਤਾਂ ਉਹ ਇੱਕ ਵਾਰ ਮੌਕੇ ਦੀਆਂ ਤਸਵੀਰਾਂ ਦੇਖ ਲੈਂਦੇ ਹਾਂ।
ਭਾਈ ਸਰ, ਅੱਜ ਜਿਹੜੀ ਅੱਗ ਲੱਗੀ ਹੈ, ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ, ਕਿੰਨੇ ਕੁ ਵਜੇ ਦੀ ਕਾਲ ਸੀ?
ਇਹਨੇ ਸਾਨੂੰ ਚਾਰ ਵਜੇ ਪੱਚੀ ਮਿੰਟ ਤੇ ਕਾਲ ਆਈ ਹੈ ਤੇ ਆਪਾਂ ਉਹ ਗੱਡੀਆਂ ਮੌਕੇ ਤੇ ਭੇਜਤੀਆਂ ਸਾਰੀਆਂ ਤੇ ਬਾਕੀ ਆਦਿਆਂ ਨੂੰ ਅੱਗ ਵੇਖੀ, ਅੱਗ ਤਾਂ ਬਹੁਤ ਮਚਣ ਡਈ।
ਹੂੰ।
ਤੇ ਸਾਨੂੰ ਇਹ ਤਾਂ ਪਤਾ ਲੱਗਾ ਵੀ ਜਦੋਂ ਚਾਰ ਵਜੇ ਪੱਚੀ ਮਿੰਟ ਕਾਲ ਹੈ, ਗਦਾਈਪੁਰ ਟਾਇਰਾਂ ਦੀ ਫੈਕਟਰੀ ਹੈ ਕੋਈ, ਉੱਥੇ ਅੱਗ ਲੱਗੀ ਆ। ਅਸੀਂ ਮੌਕੇ ਤੇ ਪਹੁੰਚੇ, ਇੱਥੇ ਆ ਕੇ ਉਹਨਾਂ ਬੁਝਾਉਣਾ ਸ਼ੁਰੂ ਕਰਤਾ। ਸਾਰੇ ਸਟੇਸ਼ਨ ਜਿੰਨੇ ਵੀ ਸਾਡੇ ਪੰਜ ਸਟੇਸ਼ਨ ਚੱਲਦੇ, ਪੰਜੇ ਸਟੇਸ਼ਨ ਆ ਗਏ। ਅ, ਆਪਣੇ ਸ਼ੀਤਲ ਫੈਬਰਿਕਸ ਦੇ ਉਹਨਾਂ ਦੀ ਵੀ ਗੱਡੀ ਆਈ ਤੇ ਆਪਾਂ ਸਾਰੇ ਰਲ ਮਿਲ ਕੇ ਅੱਗ ਨੂੰ ਬੁਝਾਉਣਾ ਸ਼ੁਰੂ ਕਰਤਾ। ਹੁਣ ਅੱਗ ਤੇ ਕਾਬੂ ਹੀ ਆ, ਬਾਕੀ ਛਿੱਟ-ਪੁੱਟ ਹੈਗੀਆਂ ਅੱਗਾਂ ਥੋੜਾ ਜਿਹੜੀ ਅੱਗ ਦੱਬੀ ਹੋਈ ਆ, ਹੁਣ ਫੋਲ ਫੋਲ ਕੇ ਬੁਝਾਉਣ ਡੇ ਉਹਨੂੰ ਤੇ ਕੋਸ਼ਿਸ਼ ਕਰਦੇ ਵੀ ਬੁਝੇਗੀ, ਛੇਤੀ ਕਰ ਦਾਂਗੇ ਕਵਰ।
ਕਿੰਨਾ ਕੁ ਨੁਕਸਾਨ ਹੋਇਆ? ਕੋਈ ਜਾਨੀ ਨੁਕਸਾਨ ਹੋਇਆ?
ਨੁਕਸਾਨ ਪਰ ਜਾਨੀ ਨੁਕਸਾਨ ਨਹੀਂ ਕੋਈ ਹੋਇਆ ਅਜੇ ਤੱਕ ਤਾਂ ਕੋਈ ਗੱਲਬਾਤ ਨਹੀਂ ਹੋਈ ਜਾਨੀ ਨੁਕਸਾਨ ਦੀ। ਤੇ ਬਾਕੀ ਜਿਹੜਾ ਦੂਜਾ ਨੁਕਸਾਨ ਹੈ ਉਹ ਮਾਲਕਾਂ ਨੂੰ ਪਤਾ ਹੋਊਗਾ ਕਿੰਨਾ ਕੁ ਹੋਇਆ।
ਕਾਰਨ ਕੀ ਰਹੇ ਅੱਗ ਲੱਗਣ?
ਕਾਰਨ ਦਾ ਨਹੀਂ ਕੋਈ ਪਤਾ ਲੱਗ ਸਕਿਆ, ਇਹ ਮਾਲਕਾਂ ਨੂੰ ਪਤਾ ਹੋਊਗਾ, ਅਸੀਂ ਕਿਹੜੇ ਮੌਕੇ ਤੇ ਹੈਗੇ ਸੀ ਇੱਥੇ।
ਤੇ ਅਚਾਨਕ ਸਵੇਰੇ ਅੱਠ ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਤੁਹਾਡੀ ਫੈਕਟਰੀ 'ਚ ਅੱਗ ਲੱਗ ਗਈ ਹੈ, ਪਰ ਅਜੇ ਕਾਰਨ ਨਹੀਂ ਪਤਾ ਲੱਗ ਸਕਿਆ ਲਾਇਆ ਕਿ ਅੱਗ ਕਿਸ ਤਰ੍ਹਾਂ ਲੱਗੀ ਹੈ। ਬਾਕੀ ਇਹ ਆ- ਪਰ ਪਰ ਇਹ ਫਾਇਰ ਬ੍ਰਿਗੇਡ ਵਾਲਿਆਂ ਨੇ ਇਮੀਡੀਏਟ ਐਕਸ਼ਨ ਲਿੱਤਾ, ਉਹ ਪਹੁੰਚ ਗਏ ਸੀ ਤੇ ਉਹਦੇ ਬਾਅਦ ਦਾ ਕੰਮ ਸ਼ੁਰੂ ਹੈਗਾ। ਅਜੇ ਅੰਦਰ ਜਾਣ ਦੀ ਸਾਨੂੰ ਕੋਈ ਪ੍ਰੋਸੈਸ ਨਹੀਂ ਹੈਗਾ ਜੇ ਪਤਾ ਲੱਗ ਨੁਕਸਾਨ ਕਿੰਨਾ ਹੈਗਾ।
ਆ ਫੈਕਟਰੀ ਦਾ ਕੀ ਨਾਮ ਹੈ?
ਬਾਬਾ ਇੰਟਰਨੈਸ਼ਨਲ।
ਕਿੰਨਾ ਕੁ ਨੁਕਸਾਨ ਹੋਇਆ ਜੇ ਗੱਲ?
ਅਜੇ ਕੁਛ ਨਹੀਂ ਦੱਸ ਸਕਦੇ ਬਾਰੇ, ਅੰਦਰ ਜਾਵਾਂਗੇ ਤਾਂ ਪਤਾ ਲੱਗੇਗਾ। ਸਾਰਾ ਸਟਾਕ ਹੀ ਅੰਦਰ ਹੈਗਾ ਸੀ।
ਕੋਈ ਕੰਮ ਕਰ ਰਹੇ ਸੀਗੇ ਜਦੋਂ ਬਚਾ ਜਾਨੀ ਬਚਾ ਰਿਹਾ?
ਨਹੀਂ, ਕੋਈ ਬੰਦੇ ਨੇ ਕੰਮ ਜਾਨ ਨਹੀਂ ਬਚਾ ਰਿਹਾ।
ਆ ਤੁਹਾਨੂੰ ਇਨਫੋਰਮੇਸ਼ਨ ਕਿੱਦਾਂ ਮਿਲੀ ਹੈ?
ਸਾਡੇ ਨਾਲ ਦੇ ਪੜੋਸੀ ਹੈਗੇ ਆ, ਉਹਨਾਂ ਦੀ ਫੈਕਟਰੀ ਹੈਗੀ ਹੈ, ਉਹਨਾਂ ਨੇ ਇਨਫੋਰਮ ਕੀਤਾ।
ਹਲੇ ਫੈਕਟਰੀ ਤਾਂ ਸਵੇਰੇ ਖੁੱਲੀ ਨਹੀਂ ਸੀ।
ਫੈਕਟਰੀ ਖੁੱਲ੍ਹੀ ਨਹੀਂ ਸੀ।
ਹਾਂਜੀ ਰਮੇਸ਼ ਜੀ, ਕਿੱਦਾਂ ਸਾਰਾ
ਸਵੇਰੇ ਸਵੇਰੇ ਸ਼੍ਰੀ ਵਿਜੇ ਸ਼ਰਮਾ ਜੀ, ਜਿਨ੍ਹਾਂ ਦੀ ਇਹ ਫੈਕਟਰੀ ਹੈ ਤੇ ਲੈਦਰ ਕੰਪਲੈਕਸ ਜਿਹੜਾ ਸਪੋਰਟਸ ਕੰਪਲੈਕਸ ਜਾਣਿਆ ਜਾਂਦਾ ਹੈ, ਗੰਦੇ ਨਾਲੇ ਦੇ ਨਾਲ ਹੀ ਇਹਨਾਂ ਦੀ ਫੈਕਟਰੀ ਹੈ।
ਹਾਂਜੀ ਗੁਰੂ ਜੀ।
ਫਿਰ ਇਹਨਾਂ ਨੂੰ ਘਰ ਫੋਨ ਗਿਆ ਗੁਆਂਢੀਆਂ ਦਾ ਕਿ ਤੁਹਾਡੀ ਫੈਕਟਰੀ 'ਚੋਂ ਧੂੰਆਂ ਨਿਕਲਦਾ ਹੈ, ਭੱਜ ਕੇ ਆਏ ਤੇ ਇਹਨਾਂ ਨੇ ਮੈਨੂੰ ਵੀ ਦੱਸਿਆ ਆਂਦੇ ਅੰਦਰ ਰਸਤੇ 'ਚ। ਫਾਇਰ ਬ੍ਰਿਗੇਡ ਨੂੰ ਵੀ ਫੋਨ ਬਰਾਬਰ ਕਰਤੇ, ਫਾਇਰ ਬ੍ਰਿਗੇਡ ਉਸ ਵੇਲੇ ਮੌਕੇ ਤੇ ਪਹੁੰਚ ਗਈ। ਫਾਇਰ ਬ੍ਰਿਗੇਡ ਆਪਣਾ ਕੰਮ ਕਰ ਰਹੀ, ਅੰਦਰ ਜਾਣ ਦੀ ਮਨਾਹੀ ਹੈ। ਹਲੇ ਫੈਕਟਰੀ ਖੁੱਲੀ ਨਹੀਂ ਸੀ, ਸ਼ੁਕਰ ਹੈ ਰੱਬ ਦਾ ਕਿ ਕੋਈ ਅੰਦਰ ਬੰਦਾ ਹੈ ਨਹੀਂ ਸੀ ਅੰਦਰ। ਹੁਣ ਸਿਰਫ ਫਾਇਰ ਬ੍ਰਿਗੇਡ ਵਾਲੇ ਉਹ ਆਪਣਾ ਕੰਮ ਕਰ ਰਹੇ ਆ।
ਤੇ ਡੇਢ ਘੰਟੇ ਦੇ ਕਰੀਬ ਹੋ ਚੱਲਿਆ ਅੱਗ ਲੱਗੀ ਨੂੰ, ਅਹ ਕਿੰਨਾ ਕੁ ਨੁਕਸਾਨ ਹੋ ਗਿਆ? ਕਿਉਂਕਿ ਅਹ ਹਜੇ ਧੂੰਆਂ ਕਾਫੀ ਜ਼ਿਆਦਾ ਹੈ।
ਕਿਉਂਕਿ ਦੱਸ ਨਹੀਂ ਸਕਦੇ ਵੀ ਅੱਗ ਕਿਹੜੇ ਕਿਹੜੇ ਪਾਸੇ ਅੰਦਰ ਚੱਲੀ ਹੈ, ਕਿਉਂਕਿ ਧੂੰਆਂ ਇੰਨਾ ਜ਼ਿਆਦਾ ਸੀ। ਫਾਇਰ ਬ੍ਰਿਗੇਡ ਵਾਲੇ ਬਰਾਬਰ ਤੇ ਪਹੁੰਚ ਗਏ, ਜਿੱਦਾਂ ਦਰਵਾਜ਼ੇ ਖੋਲੇ ਤੇ ਉਹਨਾਂ ਨੇ ਉਸੇ ਵੇਲੇ ਮੌਕਾ ਸੰਭਾਲ ਲਿਆ ਤੇ ਸਾਰਿਆਂ ਨੂੰ ਪਾਸੇ ਕਰ ਦਿੱਤਾ।
ਲਗਾਤਾਰ ਬਲਾਸਟ ਹੋ ਰਿਹਾ ਹੈ, ਤੁਸੀਂ ਵੀ ਆਵਾਜ਼ਾਂ ਸੁਣ ਰਹੇ ਹੋ।
ਉਹ ਅੰਦਰ ਜਿਹੜੀਆਂ ਪਲਾਸਟਿਕ ਦੀਆਂ ਕੋਈ ਕੈਨੀਆਂ ਵੀ ਇੱਥੇ ਬਣਦੀਆਂ ਖਾਲੀ ਉੱਤੇ ਢੱਕਣ ਲੱਗੇ ਹੁੰਦੇ, ਉਹਦੇ ਕਰਕੇ ਉਹ 'ਚ ਹਵਾ ਦਾ ਪ੍ਰੈਸ਼ਰ ਬਣਦਾ ਤੇ ਉਹਦੇ ਕਰਕੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਅੱਜ ਸਵੇਰੇ ਤੜਕਸਾਰ ਚਾਰ ਵਜੇ ਜਲੰਧਰ ਦੇ ਵਿੱਚ ਦਰਅਸਲ ਇੱਕ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗ ਜਾਂਦੀ ਹੈ। ਹਾਲਾਂਕਿ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਇਸ ਵੇਲੇ ਜ਼ਰੂਰ ਦੱਸ ਦਿਖਾ ਸਕਦੇ ਹਾਂ। ਦਰਅਸਲ ਅੱਗ ਦੀਆਂ ਲਪਟਾਂ ਨੇ ਜਿਹੜੀਆਂ ਦੂਰ ਤੱਕ ਫੈਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਤਾਂ ਦਮਕਲ ਵਿਭਾਗ ਨੂੰ ਉਸ ਵੇਲੇ ਬੁਲਾ ਲਿਆ ਜਾਂਦਾ। ਦੱਸੀ ਕਿ ਫਾਇਰ ਬ੍ਰਿਗੇਡ ਦੀਆਂ ਪੰਜ ਗੱਡੀਆਂ ਮੌਕੇ ਤੇ ਪਹੁੰਚਦੀਆਂ ਨੇ, ਪੰਜ ਪਾਣੀ ਦੀਆਂ ਗੱਡੀਆਂ ਆ ਜਾਂਦੀਆਂ ਨੇ, ਪਰ ਫਿਰ ਵੀ ਅੱਗ ਤੇ ਬੜੀ ਮੁਸ਼ੱਕਤ ਤੋਂ ਬਾਅਦ ਜਿਹੜਾ ਕਾਬੂ ਪਾ ਲਿਆ ਜਾਂਦਾ। ਹਾਲਾਂਕਿ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਇਸ ਵੇਲੇ ਸਕਰੀਨ ਤੇ ਜ਼ਰੂਰ ਦਿਖਾ ਦਿੰਦੇ ਹਾਂ ਕਿ ਅੱਗ ਹੈ ਜਿਹੜੀ ਕਿਸ ਤਰੀਕੇ ਦੇ ਨਾਲ ਫੈਲੀ ਹੋਈ ਹੈ। ਅੱਗ ਦੀਆਂ ਲਪਟਾਂ ਨੇ ਜਿਹੜੀਆਂ ਅਸਮਾਨ ਨੂੰ ਛੂੰਹਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਦੱਸਦੇ ਕਿ ਜਲੰਧਰ ਦੇ ਇੰਡਸਟਰੀ ਏਰੀਆ ਦੇ ਵਿੱਚ ਪੈਂਦੇ ਇਸ ਫੈਕਟਰੀ ਨੂੰ ਅੱਗ ਲੱਗ ਜਾਂਦੀ ਹੈ। ਹਾਲਾਂਕਿ ਅੱਗ ਕਿਉਂ ਲੱਗੀ ਹੈ, ਇਸ ਦੀ ਕੋਈ ਅਧਿਕਾਰਿਕ ਤੌਰ ਤੇ ਪੁਸ਼ਟੀ ਨਹੀਂ ਹੋ ਰਹੀ ਹੈ, ਪਰ ਫਿਰ ਵੀ ਕਿਹਾ ਜਾ ਰਿਹਾ ਹੈ ਕਿ ਸ਼ਾਇਦ ਸ਼ਾਰਟ ਸਰਕਟ ਦੇ ਕਾਰਨ ਅੱਗ ਲੱਗ ਜਾਂਦੀ ਹੈ। ਤਾਂ ਬਿਲਕੁਲ ਇੱਕ ਘੰਟੇ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਸੀ, ਪਰ ਫਿਰ ਵੀ ਅੱਗ ਹੈ ਜਿਹੜੀ ਬੁਝਣ ਦਾ ਨਾਮ ਨਹੀਂ ਲੈ ਰਹੀ ਸੀ। ਤਾਂ ਬਿਲਕੁਲ ਉਸੇ ਵੇਲੇ ਜੇ ਗੱਲ ਕੀਤੀ ਜਾਵੇ ਜਲੰਧਰ ਦੀ, ਤਾਂ ਜਲੰਧਰ ਦੇ ਬਾਬਾ ਇੰਟਰਨੈਸ਼ਨਲ ਸਪੋਰਟਸ ਫੈਕਟਰੀ ਦੇ ਵਿੱਚ ਵੀ ਅੱਗ ਲੱਗ ਜਾਂਦੀ ਹੈ। ਜਲੰਧਰ ਦੇ ਵਿੱਚ ਇਸ ਵੇਲੇ ਦੋ ਫੈਕਟਰੀਆਂ 'ਚ ਭਿਆਨਕ ਅੱਗ ਲੱਗ ਜਾਂਦੀ ਹੈ। ਤਾਂ ਉਹਨਾਂ ਦੀਆਂ ਤਸਵੀਰਾਂ ਵੀ ਤੁਹਾਨੂੰ ਦਰਅਸਲ ਜ਼ਰੂਰ ਦਿਖਾ ਦਿੰਦੇ ਆ। ਤਾਂ ਪੰਜਾਬ ਦੇ ਜਲੰਧਰ ਦੇ ਲੈਦਰ ਕੰਪਲੈਕਸ ਦੇ ਵਿੱਚ ਸਥਿਤ ਬਾਬਾ ਇੰਟਰਨੈਸ਼ਨਲ ਸਪੋਰਟਸ ਫੈਕਟਰੀ ਦੇ ਵਿੱਚ ਵੀ ਅੱਗ ਲੱਗ ਜਾਂਦੀ ਹੈ। ਅੱਗ ਕਿਉਂ ਲੱਗੀ ਹੈ, ਇਸ ਦੇ ਕਾਰਨਾਂ ਦੀ ਵੀ ਹਜੇ ਕੋਈ ਪੁਸ਼ਟੀ ਨਹੀਂ ਹੋਈ ਹੈ। ਸ਼ਾਰਟ ਸਰਕਟ ਇਸ ਦਾ ਵੀ ਕਾਰਨ ਦੱਸਿਆ ਜਾ ਰਿਹਾ ਹੈ। ਫਿਲਹਾਲ ਗਰਮੀ ਜ਼ਿਆਦਾ ਹੋਣ ਕਰਕੇ ਸ਼ਾਇਦ ਇਹ ਜਿਹੜੀਆਂ ਅੱਗਾਂ ਲੱਗਣ ਦੇ ਮਾਮਲੇ ਸਾਹਮਣੇ ਆ ਰਹੇ ਨੇ। ਪਰ ਇੱਕ ਜਾਣਕਾਰੀ ਤੁਹਾਨੂੰ ਹੋਰ ਦੇ ਦਿੰਨੇ ਆ। ਦਰਅਸਲ ਬੀਤੇ ਦਿਨ ਐਤਵਾਰ ਦਾ ਦਿਨ ਸੀ, ਸੋ ਫੈਕਟਰੀਆਂ ਜਿਹੜੀਆਂ ਮੁਕੰਮਲ ਤੌਰ ਤੇ ਬੰਦ ਰਹੀਆਂ ਸੀ ਔਰ ਅੱਜ ਸਵੇਰੇ ਤੜਕਸਾਰ ਇਹ ਫੈਕਟਰੀਆਂ ਨੇ ਜਿਹੜੀਆਂ ਅੱਗ ਦੀ ਚਪੇਟ ਦੇ ਵਿੱਚ ਆ ਜਾਂਦੀਆਂ ਨੇ। ਤਾਂ ਉਹ ਇੱਕ ਵਾਰ ਮੌਕੇ ਦੀਆਂ ਤਸਵੀਰਾਂ ਦੇਖ ਲੈਂਦੇ ਹਾਂ।
ਸਰ, ਅੱਜ ਜਿਹੜੀ ਅੱਗ ਲੱਗੀ ਹੈ, ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ, ਕਿੰਨੇ ਕੁ ਵਜੇ ਦੀ ਕਾਲ ਸੀ?
ਉਹਨਾਂ ਸਾਨੂੰ ਚਾਰ ਵਜੇ ਪੱਚੀ ਮਿੰਟ ਤੇ ਕਾਲ ਆਈ ਹੈ ਤੇ ਆਪਾਂ ਉਹ ਗੱਡੀਆਂ ਮੌਕੇ ਤੇ ਭੇਜਤੀਆਂ ਸਾਰੀਆਂ, ਤੇ ਬਾਕੀ ਆਦਮੀਆਂ ਨੂੰ ਅੱਗ ਵੇਖੀ, ਅੱਗ ਬਹੁਤ ਮਚਣ ਡਈ। ਤੇ ਸਾਨੂੰ ਇੱਦਾਂ ਪਤਾ ਲੱਗਾ ਵੀ ਜਦੋਂ ਚਾਰ ਵਜੇ ਪੱਚੀ ਮਿੰਟ ਕਾਲ ਆਈ, ਗਦਾਈਪੁਰ ਟਾਇਰਾਂ ਦੀ ਫੈਕਟਰੀ ਹੈ ਕੋਈ, ਉੱਥੇ ਅੱਗ ਲੱਗੀ ਆ। ਅਸੀਂ ਮੌਕੇ ਤੇ ਪਹੁੰਚੇ, ਇੱਥੇ ਆ ਕੇ ਉਹਨਾਂ ਬੁਝਾਉਣਾ ਸ਼ੁਰੂ ਕਰਤਾ। ਸਾਰੇ ਸਟੇਸ਼ਨ ਜਿੰਨੇ ਵੀ ਸਾਡੇ ਪੰਜ ਸਟੇਸ਼ਨ ਚੱਲਦੇ, ਪੰਜੇ ਸਟੇਸ਼ਨ ਆ ਗਏ। ਅ, ਆਪਣੇ ਸ਼ੀਤਲ ਫੈਬਰਿਕਸ ਦੇ ਉਹਨਾਂ ਦੀ ਵੀ ਗੱਡੀ ਆਈ ਤੇ ਆਪਾਂ ਸਾਰੇ ਰਲ ਮਿਲ ਕੇ ਅੱਗ ਨੂੰ ਬੁਝਾਉਣਾ ਸ਼ੁਰੂ ਕਰਤਾ। ਹੁਣ ਅੱਗ ਤੇ ਕਾਬੂ ਹੀ ਆ, ਬਾਕੀ ਛਿੱਟ-ਪੁੱਟ ਹੈਗੀਆਂ ਅੱਗਾਂ ਥੋੜ੍ਹਾ ਜਿਹੜੀ ਅੱਗ ਦੱਬੀ ਹੋਈ ਆ, ਹੁਣ ਫੋਲ ਫੋਲ ਕੇ ਬੁਝਾਉਣ ਡੇ ਉਹਨੂੰ ਤੇ ਕੋਸ਼ਿਸ਼ ਕਰਦੇ ਵੀ ਬੁਝੇਗੀ, ਛੇਤੀ ਕਰ ਦਾਂਗੇ ਕਵਰ।
ਕਿੰਨਾ ਕੁ ਨੁਕਸਾਨ ਹੋਇਆ, ਕੋਈ ਜਾਨੀ ਨੁਕਸਾਨ?
ਨੁਕਸਾਨ ਜਾਨੀ ਨੁਕਸਾਨ ਨਹੀਂ ਕੋਈ ਹੋਇਆ ਅਜੇ ਤੱਕ ਤਾਂ ਕੋਈ ਗੱਲਬਾਤ ਨਹੀਂ ਹੋਈ ਜਾਨੀ ਨੁਕਸਾਨ ਦੀ। ਤੇ ਬਾਕੀ ਜਿਹੜਾ ਦੂਜਾ ਨੁਕਸਾਨ ਹੈ ਉਹ ਮਾਲਕਾਂ ਨੂੰ ਪਤਾ ਹੋਊਗਾ ਕਿੰਨਾ ਕੁ ਹੋਇਆ।
ਕਾਰਨ ਕੀ ਰਹੇ ਅੱਗ ਲੱਗਣ?
ਕਾਰਨ ਦਾ ਨਹੀਂ ਕੋਈ ਪਤਾ ਲੱਗ ਸਕਿਆ, ਇਹ ਮਾਲਕਾਂ ਨੂੰ ਪਤਾ ਹੋਊਗਾ। ਅਸੀਂ ਕਿਹੜੇ ਮੌਕੇ ਤੇ ਹੈਗੇ ਸੀ ਕਿਤੇ।
ਤੇ ਅਚਾਨਕ ਸਵੇਰੇ ਅੱਠ ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਤੁਹਾਡੀ ਫੈਕਟਰੀ 'ਚ ਅੱਗ ਲੱਗ ਗਈ ਹੈ, ਪਰ ਅਜੇ ਕਾਰਨ ਨਹੀਂ ਪਤਾ ਲੱਗ ਸਕਿਆ ਲਾਇਆ ਕਿ ਅੱਗ ਕਿਸ ਤਰ੍ਹਾਂ ਲੱਗੀ ਹੈ। ਬਾਕੀ ਇਹ ਪਰ ਪਰ ਇਹ ਫਾਇਰ ਬ੍ਰਿਗੇਡ ਵਾਲਾ ਨੇ ਇਮੀਡੀਏਟ ਐਕਸ਼ਨ ਲਿੱਤਾ, ਉਹ ਪਹੁੰਚ ਗਏ ਸੀ ਤੇ ਉਹਦੇ ਬਾਅਦ ਦਾ ਕੰਮ ਸ਼ੁਰੂ ਹੈਗਾ। ਅਜੇ ਅੰਦਰ ਜਾਣ ਦੀ ਸਾਨੂੰ ਕੋਈ ਪ੍ਰੋਸੈਸ ਨਹੀਂ ਹੈਗਾ ਜੇ ਪਤਾ ਲੱਗ ਨੁਕਸਾਨ ਕਿੰਨਾ ਹੈਗਾ।
ਆ ਫੈਕਟਰੀ ਦਾ ਕੀ ਨਾਮ ਹੈ?
ਬਾਬਾ ਇੰਟਰਨੈਸ਼ਨਲ।
ਕਿੰਨਾ ਕੁ ਨੁਕਸਾਨ ਹੋਇਆ ਜੇ ਗੱਲ?
ਅਜੇ ਕੁਛ ਨਹੀਂ ਦੱਸ ਸਕਦੇ ਬਾਰੇ, ਅੰਦਰ ਜਾਵਾਂਗੇ ਤਾਂ ਪਤਾ ਲੱਗੇਗਾ, ਸਾਰਾ ਸਟਾਕ ਹੀ ਅੰਦਰ ਹੈਗਾ ਸੀ।
ਕੋਈ ਕੰਮ ਕਰ ਰਹੇ ਸੀਗੇ ਜਦੋਂ ਬਚਾ ਜਾਨੀ ਬਚਾ ਰਿਹਾ?
ਨਹੀਂ, ਕੋਈ ਬੰਦੇ ਨੇ ਕੰਮ ਜਾਨ ਨਹੀਂ ਬਚਾ ਰਿਹਾ।
ਆ ਤੁਹਾਨੂੰ ਇਨਫੋਰਮੇਸ਼ਨ ਕਿੱਦਾਂ ਮਿਲੀ ਹੈ?
ਸਾਡੇ ਨਾਲ ਦੇ ਪੜੋਸੀ ਹੈਗੇ ਆ, ਉਹਨਾਂ ਦੀ ਫੈਕਟਰੀ ਹੈਗੀ ਹੈ, ਉਹਨਾਂ ਨੇ ਇਨਫੋਰਮ ਕੀਤਾ।
ਹਲੇ ਫੈਕਟਰੀ ਤਾਂ ਸਵੇਰੇ ਖੁੱਲੀ ਨਹੀਂ ਸੀ।
ਫੈਕਟਰੀ ਖੁੱਲ੍ਹੀ ਨਹੀਂ ਸੀ।
ਹਾਂਜੀ ਰਮੇਸ਼ ਜੀ, ਕਿੱਦਾਂ ਸਾਰਾ
ਸਵੇਰੇ ਸਵੇਰੇ ਸ਼੍ਰੀ ਵਿਜੇ ਸ਼ਰਮਾ ਜੀ, ਜਿਨ੍ਹਾਂ ਦੀ ਇਹ ਫੈਕਟਰੀ ਹੈ ਤੇ ਲੈਦਰ ਕੰਪਲੈਕਸ ਜਿਹੜਾ ਸਪੋਰਟਸ ਕੰਪਲੈਕਸ ਜਾਣਿਆ ਜਾਂਦਾ ਹੈ, ਗੰਨੇ ਨਾਲੇ ਦੇ ਨਾਲ ਹੀ ਇਹਨਾਂ ਦੀ ਫੈਕਟਰੀ ਹੈ।
ਹਾਂਜੀ ਗੁਰੂ ਜੀ।
ਫਿਰ ਇਹਨਾਂ ਨੂੰ ਘਰ ਫੋਨ ਗਿਆ ਗੁਆਂਢੀਆਂ ਦਾ ਕਿ ਤੁਹਾਡੀ ਫੈਕਟਰੀ 'ਚੋਂ ਧੂੰਆਂ ਨਿਕਲਦਾ ਹੈ, ਭੱਜ ਕੇ ਆਏ ਤੇ ਇਹਨਾਂ ਨੇ ਮੈਨੂੰ ਵੀ ਦੱਸਿਆ ਆਂਦੇ ਅੰਦਰ ਰਸਤੇ 'ਚ। ਫਾਇਰ ਬ੍ਰਿਗੇਡ ਨੂੰ ਵੀ ਫੋਨ ਬਰਬਰ ਕਰਤੇ, ਫਾਇਰ ਬ੍ਰਿਗੇਡ ਉਸ ਵੇਲੇ ਮੌਕੇ ਤੇ ਪਹੁੰਚ ਗਈ। ਫਾਇਰ ਬ੍ਰਿਗੇਡ ਆਪਣਾ ਕੰਮ ਕਰ ਰਹੀ, ਅੰਦਰ ਜਾਣ ਦੀ ਮਨਾਹੀ ਹੈ। ਹਲੇ ਫੈਕਟਰੀ ਖੁੱਲੀ ਨਹੀਂ ਸੀ, ਸ਼ੁਕਰ ਹੈ ਰੱਬ ਦਾ ਕਿ ਕੋਈ ਅੰਦਰ ਬੰਦਾ ਹੈ ਨਹੀਂ ਸੀ ਅੰਦਰ। ਹੁਣ ਸਿਰਫ ਫਾਇਰ ਬ੍ਰਿਗੇਡ ਵਾਲੇ ਉਹ ਆਪਣਾ ਕੰਮ ਕਰ ਰਹੇ ਆ।
ਤੇ ਡੇਢ ਘੰਟੇ ਦੇ ਕਰੀਬ ਹੋ ਚੱਲਿਆ ਅੱਗ ਲੱਗੀ ਨੂੰ, ਕਿੰਨਾ ਕੁ ਨੁਕਸਾਨ ਹੋ ਗਿਆ? ਕਿਉਂਕਿ ਅਹ, ਹਜੇ ਧੂੰਆਂ ਕਾਫੀ ਜ਼ਿਆਦਾ ਹੈ।
ਕਿਉਂਕਿ ਦੱਸ ਨਹੀਂ ਸਕਦੇ ਵੀ ਅੱਗ ਕਿਹੜੇ ਕਿਹੜੇ ਪਾਸੇ ਅੰਦਰ ਚੱਲੀ ਆ, ਕਿਉਂਕਿ ਧੂੰਆਂ ਇੰਨਾ ਜ਼ਿਆਦਾ ਸੀ। ਫਾਇਰ ਬ੍ਰਿਗੇਡ ਵਾਲੇ ਬਰਾਬਰ ਤੇ ਪਹੁੰਚ ਗਏ, ਜਿੱਦਾਂ ਦਰਵਾਜ਼ੇ ਖੋਲੇ ਤੇ ਉਹਨਾਂ ਨੇ ਉਸੇ ਵੇਲੇ ਮੌਕਾ ਸੰਭਾਲ ਲਿਆ ਤੇ ਸਾਰਿਆਂ ਨੂੰ ਪਾਸੇ ਕਰ ਦਿੱਤਾ।
ਲਗਾਤਾਰ ਬਲਾਸਟ ਹੋ ਰਿਹਾ ਹੈ, ਤੁਸੀਂ ਵੀ ਆਵਾਜ਼ਾਂ ਸੁਣ ਰਹੇ ਹੋ।
ਉਹ ਅੰਦਰ ਜਿਹੜੀਆਂ ਪਲਾਸਟਿਕ ਦੀਆਂ ਕੋਈ ਕੈਨੀਆਂ ਵੀ ਇੱਥੇ ਬੰਦੀਆਂ ਖਾਲੀ ਉੱਤੇ ਢੱਕਣ ਲੱਗੇ ਹੁੰਦੇ, ਉਹਦੇ ਕਰਕੇ ਉਹ 'ਚ ਹਵਾ ਦਾ ਪ੍ਰੈਸ਼ਰ ਬਣਦਾ ਤੇ ਉਹਦੇ ਕਰਕੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਅੱਜ ਸਵੇਰੇ ਤੜਕਸਾਰ ਚਾਰ ਵਜੇ ਜਲੰਧਰ ਦੇ ਵਿੱਚ ਦਰਅਸਲ ਇੱਕ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗ ਜਾਂਦੀ ਹੈ। ਹਾਲਾਂਕਿ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਇਸ ਵੇਲੇ ਜ਼ਰੂਰ ਦੱਸ ਦਿਖਾ ਸਕਦੇ ਹਾਂ। ਦਰਅਸਲ ਅੱਗ ਦੀਆਂ ਲਪਟਾਂ ਨੇ ਜਿਹੜੀਆਂ ਦੂਰ ਤੱਕ ਫੈਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਤਾਂ ਦਮਕਲ ਵਿਭਾਗ ਨੂੰ ਉਸ ਵੇਲੇ ਬੁਲਾ ਲਿਆ ਜਾਂਦਾ। ਦੱਸੀ ਕਿ ਫਾਇਰ ਬ੍ਰਿਗੇਡ ਦੀਆਂ ਪੰਜ ਗੱਡੀਆਂ ਮੌਕੇ ਤੇ ਪਹੁੰਚਦੀਆਂ ਨੇ, ਪੰਜ ਪਾਣੀ ਦੀਆਂ ਗੱਡੀਆਂ ਆ ਜਾਂਦੀਆਂ ਨੇ, ਪਰ ਫਿਰ ਵੀ ਅੱਗ ਤੇ ਬੜੀ ਮੁਸ਼ੱਕਤ ਤੋਂ ਬਾਅਦ ਜਿਹੜਾ ਕਾਬੂ ਪਾ ਲਿਆ ਜਾਂਦਾ। ਹਾਲਾਂਕਿ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਉਸ ਵੇਲੇ ਸਕਰੀਨ ਤੇ ਜ਼ਰੂਰ ਦਿਖਾ ਦਿੰਦੇ ਹਾਂ ਕਿ ਅੱਗ ਹੈ ਜਿਹੜੀ ਕਿਸ ਤਰੀਕੇ ਦੇ ਨਾਲ ਫੈਲੀ ਹੋਈ ਹੈ। ਅੱਗ ਦੀਆਂ ਲਪਟਾਂ ਨੇ ਜਿਹੜੀਆਂ ਅਸਮਾਨ ਨੂੰ ਛੂੰਹਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਦੱਸਦੇ ਕਿ ਜਲੰਧਰ ਦੇ ਇੰਡਸਟਰੀ ਏਰੀਆ ਦੇ ਵਿੱਚ ਪੈਂਦੇ ਇਸ ਫੈਕਟਰੀ ਨੂੰ ਅੱਗ ਲੱਗ ਜਾਂਦੀ ਹੈ। ਹਾਲਾਂਕਿ ਅੱਗ ਕਿਉਂ ਲੱਗੀ ਹੈ, ਇਸ ਦੀ ਕੋਈ ਅਧਿਕਾਰਿਕ ਤੌਰ ਤੇ ਪੁਸ਼ਟੀ ਨਹੀਂ ਹੋ ਰਹੀ ਹੈ, ਪਰ ਫਿਰ ਵੀ ਕਿਹਾ ਜਾ ਰਿਹਾ ਹੈ ਕਿ ਸ਼ਾਇਦ ਸ਼ਾਰਟ ਸਰਕਟ ਦੇ ਕਾਰਨ ਅੱਗ ਲੱਗ ਜਾਂਦੀ ਹੈ। ਤਾਂ ਬਿਲਕੁਲ ਇੱਕ ਘੰਟੇ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਸੀ, ਪਰ ਫਿਰ ਵੀ ਅੱਗ ਹੈ ਜਿਹੜੀ ਬੁਝਣ ਦਾ ਨਾਮ ਨਹੀਂ ਲੈ ਰਹੀ ਸੀ। ਤਾਂ ਬਿਲਕੁਲ ਉਸੇ ਵੇਲੇ ਜੇ ਗੱਲ ਕੀਤੀ ਜਾਵੇ ਜਲੰਧਰ ਦੀ, ਤਾਂ ਜਲੰਧਰ ਦੇ ਬਾਬਾ ਇੰਟਰਨੈਸ਼ਨਲ ਸਪੋਰਟਸ ਫੈਕਟਰੀ ਦੇ ਵਿੱਚ ਵੀ ਅੱਗ ਲੱਗ ਜਾਂਦੀ ਹੈ। ਜਲੰਧਰ ਦੇ ਵਿੱਚ ਇਸ ਵੇਲੇ ਦੋ ਫੈਕਟਰੀਆਂ 'ਚ ਭਿਆਨਕ ਅੱਗ ਲੱਗ ਜਾਂਦੀ ਹੈ, ਤਾਂ ਉਹਨਾਂ ਦੀਆਂ ਤਸਵੀਰਾਂ ਵੀ ਤੁਹਾਨੂੰ ਦਰਅਸਲ ਜ਼ਰੂਰ ਦਿਖਾ ਦਿੰਦੇ ਹਾਂ। ਤਾਂ ਪੰਜਾਬ ਦੇ ਜਲੰਧਰ ਦੇ ਲੈਦਰ ਕੰਪਲੈਕਸ ਦੇ ਵਿੱਚ ਸਥਿਤ ਬਾਬਾ ਇੰਟਰਨੈਸ਼ਨਲ ਸਪੋਰਟਸ ਫੈਕਟਰੀ ਦੇ ਵਿੱਚ ਵੀ ਅੱਗ ਲੱਗ ਜਾਂਦੀ ਹੈ। ਅੱਗ ਕਿਉਂ ਲੱਗੀ ਹੈ, ਇਸ ਦੇ ਕਾਰਨਾਂ ਦੀ ਵੀ ਹਜੇ ਕੋਈ ਪੁਸ਼ਟੀ ਨਹੀਂ ਹੋਈ ਹੈ। ਸ਼ਾਰਟ ਸਰਕਟ ਇਸ ਦਾ ਵੀ ਕਾਰਨ ਦੱਸਿਆ ਜਾ ਰਿਹਾ ਹੈ। ਫਿਲਹਾਲ ਗਰਮੀ ਜ਼ਿਆਦਾ ਹੋਣ ਕਰਕੇ ਸ਼ਾਇਦ ਇਹ ਜਿਹੜੀਆਂ ਅੱਗਾਂ ਲੱਗਣ ਦੇ ਮਾਮਲੇ ਸਾਹਮਣੇ ਆ ਰਹੇ ਨੇ। ਪਰ ਇੱਕ ਜਾਣਕਾਰੀ ਤੁਹਾਨੂੰ ਹੋਰ ਦੇ ਦਿੰਨੇ ਆ। ਦਰਅਸਲ ਬੀਤੇ ਦਿਨ ਐਤਵਾਰ ਦਾ ਦਿਨ ਸੀ, ਸੋ ਫੈਕਟਰੀਆਂ ਜਿਹੜੀਆਂ ਮੁਕੰਮਲ ਤੌਰ ਤੇ ਬੰਦ ਰਹੀਆਂ ਸੀ ਔਰ ਅੱਜ ਸਵੇਰੇ ਤੜਕਸਾਰ ਇਹ ਫੈਕਟਰੀਆਂ ਨੇ ਜਿਹੜੀਆਂ ਅੱਗ ਦੀ ਚਪੇਟ ਦੇ ਵਿੱਚ ਆ ਜਾਂਦੀਆਂ ਨੇ। ਤਾਂ ਉਹ ਇੱਕ ਵਾਰ ਮੌਕੇ ਦੀਆਂ ਤਸਵੀਰਾਂ ਦੇਖ ਲੈਂਦੇ ਹਾਂ।
ਭਾਈ ਸਰ, ਅੱਜ ਜਿਹੜੀ ਅੱਗ ਲੱਗੀ ਹੈ, ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ, ਕਿੰਨੇ ਕੁ ਵਜੇ ਦੀ ਕਾਲ ਸੀ?
ਉਹਨੂੰ ਸਾਨੂੰ ਚਾਰ ਵਜੇ ਪੱਚੀ ਮਿੰਟ ਤੇ ਕਾਲ ਆਈ ਹੈ ਤੇ ਆਪਾਂ ਉਹ ਗੱਡੀਆਂ ਮੌਕੇ ਤੇ ਭੇਜਤੀਆਂ ਸਾਰੀਆਂ, ਤੇ ਬਾਕੀ ਆਦਿਆਂ ਨੂੰ ਅੱਗ ਵੇਖੀ, ਅੱਗ ਬਹੁਤ ਮਚਣ ਡਈ।
ਹੂੰ
ਤੇ ਸਾਨੂੰ ਇਹ ਤਾਂ ਪਤਾ ਲੱਗਾ ਵੀ ਜਦੋਂ ਚਾਰ ਵਜੇ ਪੱਚੀ ਮਿੰਟ ਕਾਲ ਆਈ, ਗਦਾਈਪੁਰ ਟਾਇਰਾਂ ਦੀ ਫੈਕਟਰੀ ਹੈ ਕੋਈ, ਉੱਥੇ ਅੱਗ ਲੱਗੀ ਆ।
ਹੂੰ
ਅਸੀਂ ਮੌਕੇ ਤੇ ਪਹੁੰਚੇ, ਇੱਥੇ ਆ ਕੇ ਉਹਨਾਂ ਬੁਝਾਉਣਾ ਸ਼ੁਰੂ ਕਰਤਾ।
ਹੂੰ
ਸਾਰੇ ਸਟੇਸ਼ਨ ਜਿੰਨੇ ਵੀ ਸਾਡੇ ਪੰਜ ਸਟੇਸ਼ਨ ਚੱਲਦੇ, ਪੰਜੇ ਸਟੇਸ਼ਨ ਆ ਗਏ। ਅ, ਆਪਣੇ ਸ਼ੀਤਲ ਫੈਬਰਿਕਸ ਦੇ ਉਹਨਾਂ ਦੀ ਵੀ ਗੱਡੀ ਆਈ ਤੇ ਆਪਾਂ ਸਾਰੇ ਰਲ ਮਿਲ ਕੇ ਅੱਗ ਨੂੰ ਬੁਝਾਉਣਾ ਸ਼ੁਰੂ ਕਰਤਾ।
ਹੂੰ
ਹੁਣ ਅੱਗ ਤੇ ਕਾਬੂ ਹੀ ਆ, ਬਾਕੀ ਛਿੱਟ-ਪੁੱਟ ਹੈਗੀਆਂ ਅੱਗਾਂ, ਥੋੜਾ ਜਿਹੜੀ ਅੱਗ ਦੱਬੀ ਹੋਈ ਆ ਉਹਨੂੰ ਫੋਲ ਫੋਲ ਕੇ ਬੁਝਾਉਣ ਡੇ ਉਹਨੂੰ, ਤੇ ਕੋਸ਼ਿਸ਼ ਕਰਦੇ ਵੀ ਬੁਝੇਗੀ, ਛੇਤੀ ਕਰ ਦਾਂਗੇ ਕਵਰ।
ਕਿੰਨਾ ਕੁ ਨੁਕਸਾਨ ਹੋਇਆ, ਕੋਈ ਜਾਨੀ ਨੁਕਸਾਨ ਹੋਇਆ?
ਨੁਕਸਾਨ ਪਰ ਜਾਨੀ ਨੁਕਸਾਨ ਨਹੀਂ ਕੋਈ ਹੋਇਆ ਅਜੇ ਤੱਕ ਤਾਂ ਕੋਈ ਗੱਲਬਾਤ ਨਹੀਂ ਹੋਈ ਜਾਨੀ ਨੁਕਸਾਨ ਦੀ। ਤੇ ਬਾਕੀ ਜਿਹੜਾ ਦੂਜਾ ਨੁਕਸਾਨ ਹੈ ਉਹ ਮਾਲਕਾਂ ਨੂੰ ਪਤਾ ਹੋਊਗਾ ਕਿੰਨਾ ਕੁ ਹੋਇਆ।
ਕਾਰਨ ਕੀ ਰਹੇ ਅੱਗ ਲੱਗਣ ਦੇ?
ਕਾਰਨ ਦਾ ਨਹੀਂ ਕੋਈ ਪਤਾ ਲੱਗ ਸਕਿਆ, ਇਹ ਮਾਲਕਾਂ ਨੂੰ ਪਤਾ ਹੋਊਗਾ। ਅਸੀਂ ਕਿਹੜੇ ਮੌਕੇ ਤੇ ਹੈਗੇ ਸੀ ਕਿਤੇ।
ਤੇ ਸ- ਅਚਾਨਕ ਸਵੇਰੇ ਅੱਠ ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਤੁਹਾਡੀ ਫੈਕਟਰੀ 'ਚ ਅੱਗ ਲੱਗ ਗਈ ਹੈ, ਪਰ ਅਜੇ ਕਾਰਨ ਨਹੀਂ ਪਤਾ ਲੱਗ ਸਕਿਆ ਲਾਇਆ ਕਿ ਅੱਗ ਕਿਸ ਤਰ੍ਹਾਂ ਲੱਗੀ ਹੈ। ਬਾਕੀ ਇਹ ਆ- ਪਰ ਪਰ ਇਹ ਫਾਇਰ ਬ੍ਰਿਗੇਡ ਵਾਲਾ ਨੇ ਇਮੀਡੀਏਟ ਐਕਸ਼ਨ ਲਿੱਤਾ, ਉਹ ਪਹੁੰਚ ਗਏ ਸੀ ਤੇ ਉਹਦੇ ਬਾਅਦ ਦਾ ਕੰਮ ਸ਼ੁਰੂ ਹੈਗਾ। ਅਜੇ ਅੰਦਰ ਜਾਣ ਦੀ ਸਾਨੂੰ ਕੋਈ ਪ੍ਰੋਸੈਸ ਨਹੀਂ ਹੈਗਾ ਜੇ ਪਤਾ ਲੱਗ ਨੁਕਸਾਨ ਕਿੰਨਾ ਹੈਗਾ।
ਆ ਫੈਕਟਰੀ ਦਾ ਕੀ ਨਾਮ ਹੈ?
ਬਾਬਾ ਇੰਟਰਨੈਸ਼ਨਲ।
ਕਿੰਨਾ ਕੁ ਨੁਕਸਾਨ ਹੋਇਆ ਜੇ ਗੱਲ?
ਅਜੇ ਕੁਛ ਨਹੀਂ ਦੱਸ ਸਕਦੇ ਬਾਰੇ, ਅੰਦਰ ਜਾਵਾਂਗੇ ਤਾਂ ਪਤਾ ਲੱਗੇਗਾ। ਸਾਰਾ ਸਟਾਕ ਹੀ ਅੰਦਰ ਹੈਗਾ ਸੀ।
ਕੋਈ ਕੰਮ ਕਰ ਰਹੇ ਸੀਗੇ ਜਦੋਂ?
ਨਹੀਂ, ਕੋਈ ਬੰਦਾ ਨਹੀਂ ਕੰਮ ਜਾਨ ਨਹੀਂ ਬਚਾ ਰਿਹਾ।
ਬਚਾ ਜਾਨੀ ਬਚਾ ਰਿਹਾ?
ਆ ਤੁਹਾਨੂੰ ਇਨਫੋਰਮੇਸ਼ਨ ਕਿੱਦਾਂ ਮਿਲੀ ਹੈ?
ਸਾਡੇ ਨਾਲ ਦੇ ਪੜੋਸੀ ਹੈਗੇ ਆ, ਉਹਨਾਂ ਦੀ ਫੈਕਟਰੀ ਹੈਗੀ ਹੈ, ਉਹਨਾਂ ਨੇ ਇਨਫੋਰਮ ਕੀਤਾ।
ਮੱਲੇ ਫੈਕਟਰੀ ਤਾਂ ਸਵੇਰੇ ਖੁੱਲੀ ਨਹੀਂ ਸੀ।
ਫੈਕਟਰੀ ਖੁੱਲ੍ਹੀ ਨਹੀਂ ਸੀ।
ਹਾਂਜੀ ਰਮੇਸ਼ ਜੀ, ਕਿੱਦਾਂ ਸਾਰਾ ਵਿੱਚ?
ਸਵੇਰੇ ਸਵੇਰੇ ਸ਼੍ਰੀ ਵਿਜੇ ਸ਼ਰਮਾ ਜੀ, ਜਿਨ੍ਹਾਂ ਦੀ ਇਹ ਫੈਕਟਰੀ ਹੈ ਤੇ ਲੈਦਰ ਕੰਪਲੈਕਸ, ਜਿਹੜਾ ਸਪੋਰਟਸ ਕੰਪਲੈਕਸ ਜਾਣਿਆ ਜਾਂਦਾ ਹੈ, ਗੰਦੇ ਨਾਲੇ ਦੇ ਨਾਲ ਹੀ ਇਹਨਾਂ ਦੀ ਫੈਕਟਰੀ ਹੈ।
ਹਾਂਜੀ ਗੁਰੂ ਜੀ।
ਇਹਨਾਂ ਨੂੰ ਘਰ।